ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਅਹਿਮ ਇਸ਼ੂ ਐਡਰੈਸ ਕੀਤੇ ਜਾਣਗੇ, ਮੈਂ ਪਹਿਲਾਂ ਉਹਨਾਂ ਨੂੰ ਲਿਸਟ ਕਰ ਦਵਾਂ, ਉਸ ਤੋਂ ਬਾਅਦ ਫਿਰ ਉਹਦੇ ਉੱਤੇ ਪਾਰਟੀ ਦਾ ਨਜ਼ਰੀਆ ਜਿਹੜਾ ਆ ਉਹ ਤੁਹਾਡੇ ਸਾਹਮਣੇ ਰੱਖਿਆ ਜਾਏਗਾ। ਅਕਾਲ ਤਖਤ ਸਾਹਿਬ ਤੋਂ ਲੈ ਕੇ ਜਿਹੜੇ ਹੋਰ ਦੋ ਤਖਤ ਨੇ ਜਿਹੜੇ ਪੰਜਾਬ ਦੀ ਧਰਤੀ ਦੇ ਉੱਤੇ ਨੇ, ਉਹਨਾਂ ਨੂੰ ਜਦੋਂ ਪਿਛਲੇ ਦਿਨੀ ਪਿਛਲੇ ਮਹੀਨੇ ਹਟਾਇਆ ਗਿਆ ਜਥੇਦਾਰ ਸਾਹਿਬਾਨਾਂ ਨੂੰ, ਉਹਨਾਂ ਦੇ ਨੂੰ ਸੇਵਾ ਮੁਕਤ ਕੀਤਾ ਗਿਆ, ਉਹਨਾਂ ਤੋਂ ਬਾਅਦ ਬਣੇ ਹੋਏ ਹਾਲਾਤਾਂ ਦੇ ਬਾਰੇ ਗੱਲ ਕਰਨ ਦੇ ਲਈ ਅਕਾਲੀ ਦਲ ਵੱਲੋਂ, ਅਕਾਲੀ ਦਲ ਬਾਦਲ ਵੱਲੋਂ ਕਿਸ ਤਰੀਕੇ ਦੇ ਨਾਲ ਇੱਕ ਪੂਰਾ ਤਖਤਾਂ ਨੂੰ ਟਿੱਚ ਜਾਣ ਕੇ, ਉਹਨਾਂ ਦੇ ਜਿਹੜੇ ਫੈਸਲੇ ਸੀ ਉਹਨਾਂ ਟਿੱਚ ਜਾਣ ਕੇ ਜਿਸ ਤਰੀਕੇ ਦੇ ਨਾਲ ਦੁਬਾਰਾ ਪ੍ਰਧਾਨਗੀ ਦੀ ਨਿਯੁਕਤੀ ਕੀਤੀ ਗਈ ਉਹਦੇ ਬਾਰੇ, ਜਿਹੜਾ ਇੰਡੀਆ ਵੱਲੋਂ ਪਿਛਲੇ ਦਿਨੀ ਤਹੱਵਰ ਰਾਣਾ ਨੂੰ ਐਕਸਟਰਾਡਾਈਟ ਕੀਤਾ ਗਿਆ ਉਹਦੇ ਬਾਰੇ ਦਲ ਖਾਲਸਾ ਦਾ ਕੀ ਨਜ਼ਰੀਆ ਆ, ਉਹਦੇ ਬਾਰੇ ਗੱਲਬਾਤ ਕੀਤੀ ਜਾਏਗੀ। ਔਰ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਉਹਦੇ ਵਿੱਚ ਕੁਝ ਜੋ ਉਹਨਾਂ ਨੇ ਪੁਆਇੰਟਸ ਲਏ ਨੇ ਖਾਸ ਤੌਰ ਦੇ ਉੱਤੇ ਭਾਈ ਰਾਜੋਆਣਾ ਦੇ ਸਬੰਧ ਦੇ ਵਿੱਚ, ਉਹਦੇ ਬਾਰੇ ਆਪਣਾ ਨਜ਼ਰੀਆ ਰੱਖਣ ਦੇ ਲਈ ਇਹ ਪ੍ਰੈਸ ਕਾਨਫਰੰਸ ਸੱਦੀ ਗਈ ਆ। ਸੋ ਸਭ ਤੋਂ ਪਹਿਲਾਂ ਜਿਹੜੇ ਪਾਰਟੀ ਦੇ ਆਉਣ ਵਾਲੇ ਪ੍ਰੋਗਰਾਮ ਨੇ ਮੈਂ ਉਹਦੇ ਬਾਰੇ ਜਾਣਕਾਰੀ ਦੇਣੀ ਚਾਹੁੰਦਾ ਹਾਂ ਕਿ ਚਾਲੀ ਸਾਲ ਤੋਂ ਵੱਧ ਸਮਾਂ ਬੀਤ ਗਿਆ ਆ ਜਦੋਂ ਕੌਮ ਕੌਮੀ ਰੂਪ ਦੇ ਵਿੱਚ ਆਪਣੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਸੰਘਰਸ਼ ਕਰ ਰਹੀ ਆ। ਇਸ ਸੰਘਰਸ਼ ਦੇ ਵਿੱਚ ਕੁਝ ਅਹਿਮ ਪੜਾਅ ਆਏ ਨੇ। ਜਿੱਥੇ ਸਾਡੇ ਸਿੰਘਾਂ ਨੇ ਸੰਘਰਸ਼ ਲੜਿਆ ਉੱਥੇ ਕੁਝ ਇਹੋ ਜਿਹੇ ਮੌਕੇ ਵੀ ਆਏ ਨੇ ਜਿਹੜੇ ਬੜੇ ਅਹਿਮ ਨੇ, ਔਰ ਉਹਨਾਂ ਇੱਕ ਅਹਿਮ ਮੌਕਿਆਂ ਦੇ ਵਿੱਚੋਂ ਇੱਕ ਤਰੀਕ ਆ ਉਨੱਤੀ ਅਪ੍ਰੈਲ ਦੀ ਉੱਨੀ ਸੌ ਛਿਆਸੀ ਦੀ, ਜਦੋਂ ਸਰਬੱਤ ਖਾਲਸਾ ਵੱਲੋਂ ਥਾਪੀ ਗਈ ਪੰਥਕ ਕਮੇਟੀ ਨੇ ਖਾਲਿਸਤਾਨ ਡਿਕਲੇਅਰ ਕੀਤਾ ਸੀ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ। ਚਾਲੀ ਸਾਲ ਪੂਰੇ ਹੋ ਗਏ ਸੀ ਪਿਛਲੇ ਸਾਲ ਦਰਬਾਰ ਸਾਹਿਬ ਉੱਤੇ ਹਮਲਾ ਹੋਏ ਨੂੰ, ਔਰ ਆਉਂਦੇ ਸਾਲ ਚਾਲੀ ਸਾਲ ਪੂਰੇ ਹੋ ਜਾਣੇ ਨੇ ਇਸ ਡੈਕਲੇਰੇਸ਼ਨ। ਇਸ ਡੈਕਲੇਰੇਸ਼ਨ ਤੋਂ ਪਹਿਲਾਂ ਵੀ ਇਹ ਗੱਲ ਵੀ ਮੈਂ ਇੱਥੇ ਸਾਫ਼ ਕਰ ਦੇਣੀ ਚਾਹੁੰਦਾ ਕਿ ਕਈ ਵਾਰੀ ਇੰਜ ਨਾ ਲੱਗੇ ਕਿਸੇ ਨੂੰ ਕਿ ਸਿਰਫ ਇਸੇ ਇੱਕ ਕਮੇਟੀ ਨੇ ਹੀ ਖਾਲਿਸਤਾਨ ਦੀ ਨੀਂਹ ਪੱਥਰ ਰੱਖਿਆ ਜਾਂ ਅੱਗੇ ਸੰਘਰਸ਼ ਨੂੰ ਤੋਰਿਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਜਥੇਬੰਦੀਆਂ ਆਪਣੀ ਮੰਜ਼ਿਲ ਜਿਹੜੀ ਆ ਉਹ ਖਾਲਿਸਤਾਨ ਮਿੱਥ ਚੁੱਕੀਆਂ ਸੀ। ਬੱਬਰ ਖਾਲਸਾ, ਦਲ ਖਾਲਸਾ, ਕੌਂਸਲ ਆਫ ਖਾਲਿਸਤਾਨ ਇਹਦੇ ਵਿੱਚ ਅਹਿਮ ਨਾਮ ਨੇ। ਉਹਨਾਂ ਸਾਰਿਆਂ ਦਾ ਯੋਗਦਾਨ ਨੂੰ ਇੱਜ਼ਤ ਦਿੰਦੇ ਹੋਏ, ਰਿਸਪੈਕਟ ਦਿੰਦੇ ਹੋਏ, ਉਹਦੇ ਬਾਵਜੂਦ ਇਸ ਦਿਨ ਨੇ ਇਤਿਹਾਸ ਦੇ ਵਿੱਚ ਸਾਡੇ ਸੰਘਰਸ਼ ਦੇ ਵਿੱਚ ਇੱਕ ਅਹਿਮ ਜਗ੍ਹਾ ਬਣਾਈ ਆਪਣੀ, ਔਰ ਉਸ ਘਟਨਾ ਨੂੰ, ਉਸ ਡੈਕਲੇਰੇਸ਼ਨ ਨੂੰ ਆਉਂਦੇ ਸਾਲ ਚਾਲੀ ਵਰ੍ਹੇ ਪੂਰੇ ਹੋ ਜਾਣੇ। ਪਰ ਉਸ ਦੇ ਇਸ ਸਾਲ ਦੀ ਤਰੀਕ ਦੇ ਉੱਤੇ ਦਲ ਖਾਲਸਾ ਵੱਲੋਂ ਉਸ ਡੈਕਲੇਰੇਸ਼ਨ ਦੇ ਸੰਦਰਭ ਦੇ ਵਿੱਚ ਅੱਜ ਦੇ ਹਾਲਾਤ ਜੋ ਕੌਮ ਦੇ ਨੇ ਉਹਨਾਂ ਸਾਰਿਆਂ ਨੂੰ ਆਨਸਰ ਕਰਨ ਦੇ ਲਈ, ਆਪਣੀ ਅਗਲੀ ਨੌਜਵਾਨ ਪੀੜ੍ਹੀ ਦੇ ਅੰਦਰ ਹੋਰ ਜ਼ਿਆਦਾ ਦ੍ਰਿੜਤਾ ਲਿਆਉਣ ਦੇ ਲਈ, ਸਿੱਖ ਸਿਧਾਂਤਾਂ ਦੀ ਸਮਝ ਪੈਦਾ ਕਰਨ ਦੇ ਲਈ, ਬਣੇ ਹੋਏ ਇੰਟਰਨੈਸ਼ਨਲ ਹਾਲਾਤਾਂ ਦੇ ਵਿੱਚ ਜਿਹੜਾ ਸਾਡਾ ਉਹ ਖਰੜਾ ਹੈ ਖਾਲਿਸਤਾਨ ਡੈਕਲੇਰੇਸ਼ਨ ਦਾ, ਉਹ ਅੱਜ ਕੀ ਮਾਇਨੇ ਰਖਾਉਂਦਾ ਹੈ, ਉਹਨੂੰ ਸਾਰਿਆਂ ਨੂੰ ਐਕਸਪਲੇਨ ਕਰਨ ਦੇ ਲਈ ਉਨੱਤੀ ਅਪ੍ਰੈਲ ਨੂੰ ਭਾਈ ਗੁਰਦਾਸ ਹਾਲ ਵਿਖੇ ਗਿਆਰਾਂ ਤੋਂ ਦੋ ਸੈਮੀਨਾਰ ਕੀਤਾ ਜਾਏਗਾ ਔਰ ਸੈਮੀਨਾਰ ਤੋਂ ਬਾਅਦ ਵਿੱਚ ਅਕਾਲ ਤਖਤ ਸਾਹਿਬ ਤੇ ਜਾ ਕੇ ਢਾਈ ਵਜੇ ਅਰਦਾਸ ਕੀਤੀ ਜਾਏਗੀ ਆਪਣੀ ਸੰਘਰਸ਼ ਦੀ ਕਾਮਯਾਬੀ ਦੀ। ਉਸ ਦੇ ਨਾਲ ਹੀ ਜਿਹੜਾ ਉਨੱਤੀ ਤੋਂ ਅਗਲੇ ਪ੍ਰੋਗਰਾਮ ਹੋਣ ਨੇ, ਜਿਹੜੇ ਪਾਰਟੀ ਦੇ ਉਲੀਕੇ ਜਾਂ ਗਏ ਨੇ ਜਾਂ ਉਲੀਕੇ ਜਾਣਗੇ, ਉਸ ਦਾ ਐਲਾਨ ਵੀ ਉਨੱਤੀ ਤਰੀਕ ਨੂੰ ਉਦਣ ਸਟੇਜ ਤੋਂ ਕੀਤਾ ਜਾਏਗਾ। ਦੂਸਰਾ ਜਿਹੜਾ ਇਸ਼ੂ ਆ ਜਥੇਦਾਰ ਸਾਹਿਬਾਨਾਂ ਦਾ, ਇਹਦੇ ਬਾਰੇ ਬਹੁਤ ਕਨਫਿਊਜ਼ਨ ਬਣੀ ਹੋਈ ਆ। ਵਿਧੀ ਵਿਧਾਨ ਦੇ ਬਾਰੇ ਦੇ ਵਿੱਚ ਕਾਫੀ ਲੰਬਾ ਸਮਾਂ ਪਹਿਲਾਂ ਕੰਮ ਵੀ ਕੀਤਾ ਜਾ ਚੁੱਕਿਆ ਹੈ ਔਰ ਉਹਦੇ ਵਿੱਚ ਭਾਜੀ ਕੰਵਰਪਾਲ ਸਿੰਘ ਹੁਣੀ ਇੱਥੇ ਬੈਠੇ ਨੇ, ਇਹਨਾਂ ਦਾ ਇੱਕ ਅਹਿਮ ਰੋਲ ਆ ਉਹਦੇ ਵਿੱਚ। ਸੋ ਉਹ ਆਪਣੀ ਗੱਲ ਅੱਗੇ ਤੁਹਾਡੇ ਨਾਲ ਰੱਖਣਗੇ ਵੀ ਉਸ ਵਿਧੀ ਵਿਧਾਨ ਦੀ ਅੱਜ ਕੀ ਹਾਲਾਤ ਨੇ ਔਰ ਖਾਸ ਤੌਰ ਦੇ ਉੱਤੇ ਵਿਧੀ ਵਿਧਾਨ ਦੁਬਾਰਾ ਫੇਰ ਲਾਈਮਲਾਈਟ ਦੇ ਵਿੱਚ ਆਏ ਨੇ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੌਮ ਦੇ ਕੋਲੋਂ ਸੁਝਾਅ ਮੰਗੇ ਨੇ ਕਿ ਸੁਝਾਅ ਭੇਜੇ ਜਾਣ ਕਿ ਕਿਵੇਂ ਜਥੇਦਾਰਾਂ ਦੀ ਸੇਵਾ ਮੁਕਤੀ ਜਾਂ ਨਿਯੁਕਤੀ ਹੋਣੀ ਚਾਹੀਦੀ। ਵੀਹ ਤਰੀਕ ਤੱਕ ਦਾ ਸਮਾਂ ਪ੍ਰਧਾਨ ਸਾਹਿਬ ਨੇ ਐਲਾਨਿਆ ਸੀ, ਸੋ ਹੋ ਸਕਦਾ ਉਹ ਸਮਾਂ ਅੱਗੇ ਵਧਾਉਣ ਵੀ ਹੋਰ ਜ਼ਿਆਦਾ ਕੌਮ ਦੇ ਵਿੱਚ ਸੁਝਾਅ ਲਏ ਜਾ ਸਕਣ, ਪਰ ਉਹਦੇ ਬਾਰੇ ਜੋ ਵੀ ਹਾਲਾਤ ਨੇ ਉਹ ਭਾਜੀ ਕੰਵਰਪਾਲ ਤੁਹਾਡੇ ਨਾਲ ਅੱਗੇ ਸਾਂਝਾ ਕਰਨਗੇ ਜਦੋਂ ਮਾਈਕ ਇਹਨਾਂ ਕੋਲ ਜਾਏਗਾ। ਉਹਦੇ ਨਾਲ ਨਾਲ ਜਿਹੜੇ ਅੱਜ ਹਾਲਾਤ ਨੇ ਸਾਡੇ, ਜੋ ਸਾਡੇ ਸਾਹਮਣੇ ਦਿਖਦੇ ਪਏ ਨੇ, ਜਦੋਂ ਤੇ ਨਿਯੁਕਤੀ ਸੇਵਾ ਮੁਕਤੀ ਦੇ ਵਿਧਾਨ ਘੜਿਆ ਜਾਏਗਾ ਔਰ ਲਾਗੂ ਹੋ ਜਾਏਗਾ, ਫਿਰ ਤੇ ਉਹ ਅਗਲੀ ਗੱਲ ਆ। ਪਰ ਜਿਹੜੇ ਅੱਜ ਦੇ ਹਾਲਾਤ ਨੇ, ਜਿਸ ਤਰੀਕੇ ਦੇ ਨਾਲ ਅਕਾਲੀ ਦਲ ਨੇ, ਖਾਸ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਪੂਰੀ ਪਾਰਟੀ ਤੇ ਕੰਟਰੋਲ ਕਰਕੇ ਔਰ ਜਿਸ ਤਰੀਕੇ ਦੇ ਨਾਲ ਤਖਤਾਂ ਦਾ ਮਜ਼ਾਕ ਬਣਾਇਆ ਪਿਆ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਕਿਵੇਂ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਹਨਾਂ ਨੂੰ ਬਰਖਾਸਤ ਕੀਤਾ ਗਿਆ, ਇਸ ਕਰਕੇ ਵੀ ਉਹਨਾਂ ਨੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਖਿਲਾਰ ਲਿਆ ਸੀ, ਕੁਐਸਚਨਿੰਗ ਕੀਤੀ ਸੀ ਇਹਨਾਂ ਦੀ। ਔਰ ਪੰਥ ਦੇ ਵੱਡੇ ਹਿੱਸੇ ਨੂੰ ਇਹ ਗੱਲ ਉਦੋਂ ਹੀ ਕਲੀਅਰ ਸੀ ਵੀ ਇਹਨਾਂ ਦੀ ਬਹੁਤ ਜਲਦ ਇਹਨਾਂ ਨੂੰ ਘਰ ਭੇਜ ਦਿੱਤਾ ਜਾਏਗਾ ਔਰ ਉਵੇਂ ਹੀ ਹੋਇਆ। ਪਰ ਉਹਦੇ ਬਾਵਜੂਦ ਜਿਹੜੀ ਅਗਲੀ ਨਿਯੁਕਤੀ ਕੀਤੀ ਗਈ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ, ਉਹਨਾਂ ਦੇ ਉੱਤੇ ਉਹਨਾਂ ਦੀ ਨਿਯੁਕਤੀ ਦੇ ਸਵਾਲ ਉਸੇ ਦਿਨ ਹੀ ਖੜੇ ਹੋ ਗਏ ਸੀ ਜਦੋਂ ਉਹਨਾਂ ਨੂੰ ਤੜਕਸਾਰ ਬਿਨਾਂ ਪੰਥ ਦੀ ਸ਼ਮੂਲੀਅਤ ਤੋਂ ਦਸਤਾਰ ਸੌਂਪੀ ਗਈ। ਔਰ ਜਦੋਂ ਉਹਨਾਂ ਦਾ ਵਿਰੋਧ ਹੋਇਆ, ਇਸ ਤਰੀਕੇ ਦੇ ਨਾਲ ਉਹਨਾਂ ਦੀ ਨਿਯੁਕਤੀ ਦਾ ਵਿਰੋਧ ਹੋਇਆ, ਤੇ ਇਹ ਗੱਲਾਂ ਵਿੱਚੋਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਵੀ ਸ਼ਾਇਦ ਇਸ ਗੱਲ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਅੰਦਰ ਇਹ ਗੱਲ ਮੰਨਦੀ ਹੋਵੇ ਵੀ ਇਹ ਗੱਲ ਠੀਕ ਨਹੀਂ, ਤੇ ਜਿਹੜੀ ਅਗਲੀ ਨਿਯੁਕਤੀ ਹੈ ਸ਼ਾਇਦ ਉਹ ਠੀਕ ਕਰਨਗੇ, ਜਿਹੜੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ ਸੀ।
ਔਰ ਕਿਉਂਕਿ ਉਹਦੇ ਵਿੱਚ ਹੀ ਵਿਧੀ ਵਿਧਾਨ ਵਾਲੀ ਗੱਲ ਆ ਗਈ ਸੀ ਪ੍ਰਧਾਨ ਸਾਹਿਬ ਵੱਲੋਂ, ਇਸ ਕਰਕੇ ਲੋਕਾਂ ਦੇ ਵਿੱਚ ਕਿਆਸ ਅਰਾਈਆਂ ਸੀ ਵੀ ਸ਼ਾਇਦ ਉਹ ਨਿਯੁਕਤੀ ਸਹੀ ਕਰਨਗੇ। ਪਰ ਕਮਾਲ ਵੇਖੋ, ਵਿਧੀ ਵਿਧਾਨ ਦੇ ਬਾਰੇ ਮੰਗ ਰਹੇ ਹੋ ਸੁਝਾਅ, ਔਰ ਉਹਦੇ ਬਾਵਜੂਦ ਜਿਹੜੀ ਅਗਲੀ ਨਿਯੁਕਤੀ ਕਰ ਰਹੇ ਹਾਂ ਅਸੀਂ ਫੇਰ ਜਥੇਦਾਰ ਦੀ, ਉਹ ਫੇਰ ਉਸੇ ਤਰੀਕੇ ਨਾਲ ਕਰ ਰਹੇ ਹਾਂ, ਬਿਨਾਂ ਕਿਸੇ ਨੂੰ ਦੱਸੇ, ਬਿਨਾਂ ਪੰਥ ਦੀ ਸ਼ਮੂਲੀਅਤ ਤੋਂ, ਬਿਨਾਂ ਸੰਸਥਾਵਾਂ ਦੀ ਸ਼ਮੂਲੀਅਤ ਤੋਂ, ਬਿਨਾਂ ਸੰਪਰਦਾਵਾਂ ਦੀ ਸ਼ਮੂਲੀਅਤ ਤੋਂ। ਔਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰ ਦੀ ਜਿਹੜੀ ਇਹਨਾਂ ਨਿਯੁਕਤੀ ਕੀਤੀ, ਉਹ ਵੀ ਉਵੇਂ ਕੀਤੀ, ਦਸਤਾਰਬੰਦੀ ਜਿਹੜੀ ਕੀਤੀ। ਸੋ ਇਹ ਸਵਾਲੀਆ ਚਿੰਨ੍ਹ ਨੇ ਵੀ ਕੀ ਵਾਕਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਹਿਰਦ ਹੈ ਤਖਤਾਂ ਦੇ ਜਥੇਦਾਰਾਂ ਦੇ ਇੱਜ਼ਤ ਦੇ ਸਬੰਧ ਦੇ ਵਿੱਚ, ਉਹਨਾਂ ਦੇ ਸੇਵਾ ਮੁਕਤੀ ਦੇ ਨਿਯਮਾਂ ਦੇ ਸਬੰਧ ਦੇ ਵਿੱਚ? ਜੇ ਹੈ ਤੇ ਫਿਰ ਇਸ ਸਟੈਪ ਨੂੰ ਦੁਬਾਰਾ ਇੱਕ ਵਾਰ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਕੰਸੀਡਰ ਕਰਨਾ ਚਾਹੀਦਾ। ਤੀਸਰੀ ਗੱਲ ਇਹਦੇ ਨਾਲ ਹੀ ਮੈਂ ਜੋੜ ਦੇਣੀ ਚਾਹੁੰਦਾ ਹਾਂ, ਜਿਹੜੀ ਪਬਲਿਕ ਡੋਮੇਨ ਦੇ ਵਿੱਚ ਆਉਂਦੀ ਹੈ ਸਾਡੇ ਬਾਰੇ, ਉਹ ਇਹ ਆਉਂਦੀ ਹੈ ਕਿ ਦੁਨੀਆ ਕਈ ਵਾਰੀ ਸਾਨੂੰ ਕਹਿੰਦੀ ਹੈ ਵੀ ਇਹ ਸ਼੍ਰੋਮਣੀ ਕਮੇਟੀ ਦੇ ਬੜੇ ਨੇੜੇ ਨੇ, ਚਹੇਤੇ ਨੇ। ਇਹ ਆਮ ਸਾਡੇ ਤੇ ਇੱਕ ਸਵਾਲ ਆਉਂਦਾ। ਇੱਥੇ ਮੈਂ ਇੱਕ ਸਵਾਲ ਤੇ ਸਿਰਫ ਇੰਨਾ ਕੁ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਦਲ ਖਾਲਸਾ ਕਿਸੇ ਦੇ ਨੇੜੇ ਨਹੀਂ ਤੇ ਕਿਸੇ ਤੋਂ ਦੂਰ ਨਹੀਂ। ਜਿੱਥੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਸਿਧਾਂਤਾਂ ਦੇ ਅਨੁਸਾਰ ਸਹੀ ਫੈਸਲਾ ਕਰਦੀ ਆ, ਅਸੀਂ ਉਹਨਾਂ ਦੀ ਸ਼ਲਾਘਾ ਵੀ ਕਰਦੇ ਹਾਂ ਔਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਨੇ ਵੀ ਆ ਔਰ ਅੱਗੇ ਫਿਊਚਰ 'ਚ ਵੀ ਖਲੋਵਾਂਗੇ। ਪਰ ਜਿੱਥੇ ਜਿੱਥੇ ਸਿਧਾਂਤਾਂ ਨੂੰ ਛਿੱਕੇ ਟੰਗਿਆ ਜਾਂਦਾ, ਫਿਰ ਉਹ ਚਾਹੇ ਕੋਈ ਵੀ ਧਿਰ ਹੋਵੇ, ਉਹਦੇ ਨਾਲ ਉਹਦੇ ਸਵਾਲੀਆ ਚਿੰਨ੍ਹ ਖੜੇ ਕਰਨੇ, ਉਹਨਾਂ ਨੂੰ ਚੈਲੰਜ ਕਰਨਾ, ਉਹ ਵੀ ਸਾਡੀ ਡਿਊਟੀ ਹੈ। ਸੋ ਅਸੀਂ ਪੰਥ ਦੇ ਵਿੱਚ ਕਿਸੇ ਦੇ ਨੇੜੇ ਨਹੀਂ, ਪਰ ਕਿਸੇ ਤੋਂ ਦੂਰ ਵੀ ਨਹੀਂ। ਸੋ ਸਾਡਾ ਜਿਹੜਾ ਨੇੜਤਾ ਆ, ਉਹ ਸਾਡੇ ਸਿਧਾਂਤਾਂ ਦੇ ਨੇੜੇ ਆ। ਸੋ ਉਸੇ ਤਹਿਤ ਹੀ ਇਹ ਗੱਲਾਂ ਜਿਹੜੀਆਂ ਵਾ ਉਹ ਅਸੀਂ ਕਰ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਬਹੁਤ ਹੀ ਸੁਹਿਰਦਤਾ ਦੇ ਨਾਲ ਸੋਚਣਾ ਚਾਹੀਦਾ ਹੈ। ਤੀਸਰੀ ਜਿਹੜੀ ਗੱਲ ਵਾਪਰੀ ਅਕਾਲੀ ਦਲ ਦੀ, ਜਦੋਂ ਦੋ ਦਸੰਬਰ ਦਾ ਫੈਸਲਾ ਆਇਆ ਤੇ ਇਹ ਐਲਾਨ ਹੋਇਆ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਕਿ ਮੌਜੂਦਾ ਲੀਡਰਸ਼ਿਪ ਜਿਹੜੀ ਆ ਅਕਾਲੀ ਦਲ ਦੀ, ਉਹ ਆਪਣਾ ਜਿਹੜਾ ਵਕਾਰ ਆ ਉਹ ਗਵਾ ਚੁੱਕੀ ਆ, ਨਵੀਂ ਭਰਤੀ ਹੋਵੇ, ਨਵੇਂ ਪ੍ਰਧਾਨ ਦੀ ਚੋਣ ਹੋਵੇ। ਉਹਦੇ ਲਈ ਉਹਦੇ ਲਈ ਇੱਕ ਕਮੇਟੀ ਬਣਾਈ ਗਈ। ਹੁਣ ਇਹ ਫਿਰ ਵਾਰ-ਵਾਰ ਲੋਕਾਂ ਦੇ ਜਾਂ ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਅੱਜ ਦੇ ਮੌਜੂਦਾ ਜਥੇਦਾਰ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਗਏ ਨੇ ਬਾਦਲ ਦਲ ਦੇ ਇਸ਼ਾਰਿਆਂ ਦੇ ਉੱਤੇ, ਉਹਨਾਂ ਵੱਲੋਂ ਵੀ ਪੰਥ ਦੇ ਵਿੱਚ ਇਹ ਗੱਲ ਕਹੀ ਗਈ ਕਿ ਪੰਥ ਮੇਰੇ ਤੇ ਯਕੀਨ ਕਰੇ। ਪਰ ਸਵਾਲ ਨਾਲ ਦੀ ਨਾਲ ਆ ਜਾਂਦੇ ਨੇ ਵੀ ਜਦੋਂ ਦੀ ਉਹਨਾਂ ਦੀ ਨਿਯੁਕਤੀ ਕੀਤੀ ਗਈ ਆ, ਉਸ ਤੋਂ ਬਾਅਦ ਕੀ ਹੋ ਰਿਹਾ ਹੈ? ਜਿਸ ਅਕਾਲ ਤਖਤ ਸਾਹਿਬ ਦੇ ਉੱਤੋਂ ਇਹ ਹੁਕਮ ਹੋਏ ਸੀ ਕਿ ਇਹ ਲੀਡਰਸ਼ਿਪ ਆਪਣੀ ਕ੍ਰੈਡੀਬਿਲਟੀ ਗਵਾ ਚੁੱਕੀ ਆ ਤੇ ਨਵੀਂ ਭਰਤੀ ਹੋਵੇ ਤੇ ਉਹਦੀ ਕਮੇਟੀ ਬਣਾਈ ਗਈ, ਉਸ ਕਮੇਟੀ ਦਾ ਕਿੱਧਰ ਝੁਕਾਅ ਆ, ਕਿੱਧਰ ਨਹੀਂ ਝੁਕਾਅ, ਮੈਂ ਉਹਦੇ ਵੱਲ ਨਹੀਂ ਜਾਣਾ ਚਾਹੁੰਦਾ। ਪਰ ਜਾਂ ਤੇ ਜਥੇਦਾਰ ਸਾਹਿਬ ਜਿਹੜੇ ਬਣਿਆ ਗਏ ਨੇ ਸ਼੍ਰੋਮਣੀ ਕਮੇਟੀ ਵੱਲੋਂ, ਉਹ ਆਪਣੀ ਪੋਜੀਸ਼ਨ ਕਲੀਅਰ ਕਰਦੇ ਕਮੇਟੀ ਬਾਰੇ ਵੀ ਅੱਜ ਤੋਂ ਬਾਅਦ ਇਹ ਕਮੇਟੀ ਕਿਸੇ ਕੰਮ ਦੀ ਨਹੀਂ ਜਾਂ ਮੈਂ ਰੱਦ ਕਰਦਾ ਹਾਂ ਜਾਂ ਕੀ ਹੈ ਉਹਦੇ ਬਾਰੇ, ਫਿਰ ਅਗਲੀ ਗੱਲਬਾਤ ਦੀ। ਪਰ ਉਹਦੇ ਬਾਵਜੂਦ ਉਹਨਾਂ ਦੀ ਨੱਕ ਦੇ ਥੱਲੇ ਅਕਾਲੀ ਦਲ ਵੱਲੋਂ ਸਾਰੇ ਤਖਤਾਂ ਦਾ ਮਜ਼ਾਕ ਬਣਾ ਕੇ ਇਜਲਾਸ ਸੱਦਿਆ ਗਿਆ ਬਾਦਲ ਦਲ ਵੱਲੋਂ, ਉੱਥੇ ਨਵਾਂ ਪ੍ਰਧਾਨ ਥਾਪਿਆ ਗਿਆ। ਪਰ ਤਰਾਸਦੀ ਇਸ ਗੱਲ ਦੀ ਆ ਕਿ ਉਹ ਪ੍ਰਧਾਨ ਜਦੋਂ ਆਪ ਹੀ ਬਣ ਕੇ ਉੱਥੇ ਆਉਂਦਾ ਆ ਤੇ ਉਹਨਾਂ ਵੱਲੋਂ ਹੀ ਬਣਾਏ ਗਏ ਜਥੇਦਾਰ ਉਹਨਾਂ ਨੂੰ ਸਰੋਪਾ ਦੇ ਕੇ ਕੀ ਸੁਨੇਹਾ ਦੇਣਾ ਚਾਹੁੰਦੇ ਨੇ? ਕਮੇਟੀ ਦਾ ਕੀ ਬਣਿਆ? ਜਿਹੜੇ ਉਦਣ ਹੁਕਮਨਾਮੇ ਕੀਤੇ ਗਏ ਸੀ ਉਹਨਾਂ ਹੁਕਮਨਾਮਿਆਂ ਦਾ ਕੀ ਬਣਿਆ? ਉਹਨਾਂ ਨੂੰ ਤੁਸੀਂ ਕੀ ਸੋਚਦੇ ਹੋ? ਇਹ ਸਾਰੇ ਸਵਾਲ ਨੇ। ਔਰ ਇਹਦੇ ਨਾਲ ਦਾ ਇੱਕ ਸਵਾਲ ਸੁਖਬੀਰ ਸਿੰਘ ਬਾਦਲ ਤੇ ਵੀ। ਇਸ ਤੋਂ ਬਾਅਦ ਭਾਜੀ ਆਪਣੀ ਗੱਲ ਸਾਰੀ ਕਹਿਣਗੇ, ਬਟ ਉਸ ਸਵਾਲ ਦਾ ਸਿਰਫ ਮੈਂ ਸਵਾਲ ਕਰਕੇ, ਜਿਹੜਾ ਉਹਨਾਂ ਦਾ ਸਵਾਲ ਹੈ ਉਸ ਸਵਾਲ ਤੇ ਸਵਾਲ ਕਰਕੇ ਗੱਲ ਆਪਣੀ ਨਿਬੇੜਨੀ ਚਾਹੁੰਦਾ। ਜਿੱਦਣ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦਲ ਦੇ ਧੜੇ ਨੇ ਆਪਣਾ ਪ੍ਰਧਾਨ ਦੁਬਾਰਾ ਚੁਣਿਆ ਤੇ ਉਹਨਾਂ ਨੇ, ਸੁਖਬੀਰ ਸਿੰਘ ਬਾਦਲ ਨੇ ਸਪੀਚ ਕੀਤੀ, ਉਹਦੇ 'ਚ ਉਹਨਾਂ ਨੇ ਕੋਟ ਕੀਤਾ ਵੀ ਸਾਡੇ ਤਿੰਨੇ ਤਖਤ ਜਿਹੜੇ ਸੀ ਉਹ ਬੀਜੇਪੀ ਦੀ ਕੰਟਰੋਲ 'ਚ ਚਲੇ ਗਏ, ਉਹਨਾਂ ਦੇ ਕਬਜ਼ੇ 'ਚ ਚਲੇ ਗਏ। ਤੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦੀ ਮੈਂ ਵਧਾਈ ਦਿੰਦਾ ਆ ਵੀ ਉਹਨਾਂ ਨੇ ਹੁਣ ਉਹਨਾਂ ਦੀ ਕਬਜ਼ੇ ਤੋਂ ਅਕਾਲ ਜਿਹੜੇ ਤਖਤ ਨੇ ਸਾਡੇ ਪੰਜਾਬ ਦੇ ਤਿੰਨੇ ਆਜ਼ਾਦ ਕਰਵਾ ਲਏ। ਇਹ ਉਹਨਾਂ ਦਾ ਆਇਆ ਬਿਆਨ। ਹੁਣ ਸਵਾਲ ਇਹ ਆ ਆਪਣੇ ਆਪ ਦੇ ਵਿੱਚ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਬੀਜੇਪੀ ਦੇ ਕਬਜ਼ੇ ਤੋਂ ਬਾਹਰ ਕਢਾ ਲਏ, ਤੇ ਹੁਣ ਤੁਹਾਡੇ ਮੁਤਾਬਕ ਜਿਹੜੇ ਜਥੇਦਾਰ ਚਾਹੀਦੇ ਸੀ ਉਹ ਤੁਸੀਂ ਨਿਯੁਕਤ ਕਰ ਲਏ, ਤੇ ਇਹਦਾ ਮਤਲਬ ਇਹ ਮੰਨ ਲਿਆ ਜਾਵੇ ਵੀ ਬੀਜੇਪੀ ਦੇ ਕਬਜ਼ੇ ਚੋਂ ਕਢਾ ਲਏ ਤੇ ਬਾਦਲ ਦਲ ਦੇ ਕਬਜ਼ੇ 'ਚ ਦੇ ਤੇ। ਇਹ ਕੋਈ ਸੋਲੂਸ਼ਨ ਤਾਂ ਨਹੀਂ ਨਾ ਜਿਹੜਾ ਤੁਸੀਂ ਅਪਣਾਇਆ ਆ। ਔਰ ਉਹਦੇ ਨਾਲ ਹੀ ਸਵਾਲ ਇਹ ਬਣਦਾ, ਜਿਹੜਾ ਪਹਿਲੀ ਵਾਰੀ ਐਲੀਗੇਸ਼ਨ ਲਾਇਆ ਗਿਆ ਸੀ ਜਿੱਦਣ ਭਾਈ ਕੁਲਦੀਪ ਸਿੰਘ ਗੜਗੱਜ ਹੁਣਾਂ ਦੀ ਨਿਯੁਕਤੀ ਹੋਈ ਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਸੁੱਚਾ ਸਿੰਘ ਲੰਗਾਹ ਨੂੰ ਵਿੱਚ ਬਹਾਲ ਕੇ। ਉੱਥੇ ਜਦੋਂ ਇਹ ਸਵਾਲ ਪੁੱਛਿਆ ਗਿਆ ਸੀ ਵੀ ਕੀ ਇਹ ਮੰਨ ਲਿਆ ਜਾਵੇ ਕਿ ਗਿਆਨੀ ਰਘਬੀਰ ਸਿੰਘ ਕੇਂਦਰ ਦੇ ਹੱਥਾਂ 'ਚ ਖੇਡ ਰਹੇ ਨੇ, ਤੇ ਸੁੱਚਾ ਸਿੰਘ ਲੰਗਾਹ ਨੇ ਜਵਾਬ ਦਿੱਤਾ ਵੀ ਕੋਈ ਸ਼ੱਕ ਆ। ਤੇ ਇਹ ਸਵਾਲ ਬਣਦਾ ਆ ਅੱਜ ਵੀ, ਜਦੋਂ ਸੁਖਬੀਰ ਸਿੰਘ ਬਾਦਲ ਵੀ ਇਹੀ ਕਹਿ ਰਹੇ ਨੇ ਕਿ ਬੀਜੇਪੀ ਦੀ ਝੋਲੀ 'ਚ ਚਲੇ ਗਏ ਸੀ ਸਾਡੇ ਤਖਤ, ਮਤਲਬ ਕਿ ਉਹ ਤਿੰਨੇ ਜਥੇਦਾਰ ਬੀਜੇਪੀ ਦੀ ਝੋਲੀ 'ਚ ਪੈ ਗਏ ਸੀ। ਇਹਨਾਂ ਦਾ ਕਹਿਣ ਦਾ ਮਤਲਬ ਵੀ ਜੇ ਉਹ ਸੱਚ ਆ, ਪਹਿਲਾਂ ਤੇ ਉਸ ਦਾ ਉਹ ਸੱਚ ਹੈ ਕਿ ਨਹੀਂ ਹੈ, ਸ਼੍ਰੋਮਣੀ ਕਮੇਟੀ ਨੂੰ ਆਪਣੇ ਆਪ ਦੇ ਵਿੱਚ ਇਹਦੇ ਉੱਤੇ ਪੂਰੀ ਸਫਾਈ ਦੇਣੀ ਚਾਹੀਦੀ ਆ, ਗੱਲ ਨੂੰ ਕਲੀਅਰ ਕਰਨਾ ਚਾਹੀਦਾ, ਕਿਉਂਕਿ ਉਹ ਜਿਹੜੇ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ ਉਹ ਸਾਰਾ ਉਹਨਾਂ ਦਾ ਜਿਹੜਾ ਤਾਮਝਾਮ ਆ ਉਹ ਸਾਰਾ ਹਾਲ ਦੀ ਘੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ। ਸੋ ਜਵਾਬਦੇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨਾਂ ਐਲੀਗੇਸ਼ਨ ਦਾ। ਪਰ ਉਹਦੇ ਨਾਲ ਨਾਲ ਇਹ ਵੀ ਇੱਕ ਸਵਾਲ ਆ ਵੀ ਜੇ ਤੁਸੀਂ ਇਹ ਮੰਨਦੇ ਹੋ ਕਿ ਉਹ ਬੀਜੇਪੀ ਦੀ ਝੋਲੀ 'ਚ ਪੈ ਗਏ ਜਾਂ ਕੇਂਦਰ ਦੀ ਝੋਲੀ 'ਚ ਪੈ ਗਏ ਨੇ, ਤੇ ਫਿਰ ਇਹ ਦੱਸੋ ਵੀ ਜੇ ਉਹ ਤਖਤਾਂ ਦੀ ਅਗਵਾਈ ਕਰਨ ਦੇ ਯੋਗ ਨਹੀਂ ਸੀ ਤੇ ਤੁਸੀਂ ਇਸ ਕਰਕੇ ਉਹਨਾਂ ਨੂੰ ਹਟਾਇਆ ਕਿ ਉਹ ਕੇਂਦਰ ਦੀ ਝੋਲੀ 'ਚ ਪੈ ਗਏ ਨੇ, ਤੇ ਫਿਰ ਉਹ ਇੰਨੇ ਮੁਕੱਦਸ ਅਸਥਾਨ ਦਰਬਾਰ ਸਾਹਿਬ ਦੇ ਅੱਜ ਵੀ ਗ੍ਰੰਥੀ ਕਿਵੇਂ ਨੇ? ਕੀ ਇਹ ਮੰਨ ਲਿਆ ਜਾਵੇ ਫਿਰ ਕਿ ਬੀਜੇਪੀ ਦੇ ਬੰਦੇ ਗ੍ਰੰਥੀ ਬਣ ਸਕਦੇ ਨੇ, ਜਥੇਦਾਰ ਨਹੀਂ ਬਣ ਸਕਦੇ?
ਮਤਲਬ ਜਿੱਥੇ ਤੱਕ ਤੁਹਾਨੂੰ ਕੋਈ ਸੇਕ ਨਹੀਂ ਲੱਗਦਾ, ਤੁਹਾਨੂੰ ਉੱਥੇ ਤੱਕ ਫਿਰ ਮਨਜ਼ੂਰ ਆ, ਤੇ ਜਿੱਥੇ ਤੁਹਾਨੂੰ ਸਵਾਲੀਆ ਚਿੰਨ੍ਹ ਆਉਂਦੇ ਨੇ, ਉਹ ਤੁਹਾਨੂੰ ਨਹੀਂ ਮਨਜ਼ੂਰ। ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਗੇ ਸਵਾਲ ਸੁਖਬੀਰ ਸਿੰਘ ਬਾਦਲ ਨੇ ਆਪ ਹੀ ਖੜਾ ਕਰਤਾ ਸੀ ਵੀ ਇਹਦਾ ਜਵਾਬ ਦਿੱਤਾ ਜਾਵੇ, ਪਰ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਇਹਦਾ ਅਕਾਲ ਪੁਰਖ ਵਾਹਿਗੁਰੂ ਜਾਣਦਾ ਜਾਂ ਜਿਨ੍ਹਾਂ ਤੇ ਐਲੀਗੇਸ਼ਨ ਲੱਗੇ ਨੇ ਉਹ ਜਾਣਦੇ ਨੇ, ਪਰ ਇਹ ਸਵਾਲ ਆਪਣੇ ਆਪ ਦੇ ਵਿੱਚ ਜਵਾਬ ਮੰਗਦੇ ਨੇ।